ਸ਼ਮਾਦਾਨ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਬਠਿੰਡਾ ਸਟੂਡੀਓ ਤੋਂ ਲਾਈਵ ਜੁੜਿਆ ਹੋਇਆ। ਅੱਜ ਦਿਨ ਹੈ ਬੁੱਧਵਾਰ ਤੇ ਤਰੀਕ ਹੈ ਤਿੰਨ ਜਨਵਰੀ, ਸਮਾਂ ਸ਼ਾਮ ਦੇ ਛੇ ਵੱਜ ਕੇ ਤੀਹ ਮਿੰਟ ਦਾ। ਪ੍ਰੋਗਰਾਮ ਸ਼ਮਾਦਾਨ ਲਗਾਤਾਰ ਅਸੀਂ ਪਿਛਲੇ ਲਗਭਗ ਨੌਂ ਸਾਲਾਂ ਤੋਂ ਤੁਹਾਡੇ ਨਾਲ ਜੁੜੇ ਹੋਏ ਹਾਂ। ਇਸ ਪ੍ਰੋਗਰਾਮ ਦੀ ਮਕਬੂਲਤਾ ਤੁਸੀਂ ਇਸੇ ਅੰਦਾਜ਼ਾ ਲਾ ਰਹੇ ਹੋ ਕਿ ਸਾਡੇ ਨਾਲ ਸਾਡੇ ਲਿਸਨਰਸ ਲਗਾਤਾਰ ਜੁੜ ਜੁੜ ਰਹੇ ਨੇ। ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਕੋਈ ਵੀ ਕਮਰਸ਼ੀਅਲ ਜਾਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨੌਂ ਸੱਤ ਅੱਠ ਜ਼ੀਰੋ ਇੱਕ ਚਾਰ ਇੱਕ ਸੱਤ ਚਾਰ ਇੱਕ ਤੇ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਅਮਰੀਕਾ ਦੀ ਮਸ਼ਹੂਰ ਲਾ ਫਰਮ ਗਿੱਲ ਐਂਡ ਗਿੱਲ ਵੱਲੋਂ, ਜੋ ਲਗਾਤਾਰ ਉੱਨੀ ਸੌ ਸਤਾਸੀ ਤੋਂ ਉੱਥੇ ਅਮਰੀਕਾ ਦੇ ਵਿੱਚ ਅਗਾਹੇ ਬਗਾਹੇ ਪਹੁੰਚੇ ਉਹਨਾਂ ਵੀਰਾਂ ਨੂੰ ਪੱਕੇ ਕਰਾ ਰਹੇ ਨੇ। ਉਹਨਾਂ ਨੂੰ ਗ੍ਰੀਨ ਕਾਰਡ ਵੀ ਦਵਾਇਆ, ਉਹਨਾਂ ਨੂੰ ਸਿਟੀਜ਼ਨਸ਼ਿਪ ਵੀ ਦਵਾਈ ਹੈ, ਉਹਨਾਂ ਦੀਆਂ ਬੌਂਡ ਵੀ ਭਰਵਾਏ ਨੇ। ਦੋ ਇੱਕ ਦੋ ਛੇ ਇੱਕ ਨੌ ਅਠਾਈ ਉਣਾਹਠ ਦੇ ਉੱਤੇ ਐਮੀ ਗਿੱਲ ਦੇ ਹੋਰਾਂ ਨਾਲ ਅਮਰੀਕਾ ਦੇ ਨਿਊਯਾਰਕ ਸਮੇਂ ਮੁਤਾਬਕ ਤੁਸੀਂ ਅਪਾਇੰਟਮੈਂਟ ਬਣਾ ਸਕਦੇ ਹੋ, ਜਾਂ ਫਿਰ ਇਹਨਾਂ ਦੇ ਚੀਫ ਇਮੀਗ੍ਰੇਸ਼ਨ ਕੰਸਲਟੈਂਟ ਰਾਜਵੀਰ ਸਿੰਘ ਹੋਰਾਂ ਨਾਲ ਸੱਤ ਇੱਕ ਅੱਠ ਛੇ ਇੱਕ ਦੋ ਇੱਕ ਇੱਕ ਅੱਠ ਅੱਠ ਦੇ ਉੱਤੇ ਕਾਲ ਕਰ ਸਕਦੇ ਹੋ। ਅਮਰੀਕਾ ਦੀ ਮਸ਼ਹੂਰ trucking company Washington Freight Service Seattle owner, operator ਤੇ ਡਰਾਈਵਰ ਹਾਇਰ ਕਰ ਰਹੀ ਹੈ। ਕੰਪਨੀ ਚੰਗੇ ਬੋਨਸ ਦੇ ਨਾਲ ਨਾਲ ਹੋਰ ਸਹੂਲਤਾਂ ਵੀ ਦਿੰਦੀ ਹੈ ਜੀ। ਜਗਦੇਵ ਸੰਧੂ ਹੋਰਾਂ ਨੂੰ ਦੋ ਤਿੰਨ ਪੰਜ ਦੋ ਛੇ ਛੇ ਉਣਹੱਤਰ ਚੌਵੀ ਤੇ ਜਾਂ ਫਿਰ ਗੁਰਵਿੰਦਰ ਧਾਲੀਵਾਲ ਨਾਲ ਦੋ ਜ਼ੀਰੋ ਛੇ ਤਿੰਨ ਪੰਜ ਚਾਰ ਚਾਰ ਜ਼ੀਰੋ ਛੇ ਜ਼ੀਰੋ ਤੇ ਸੰਪਰਕ ਕਰ ਸਕਦੇ ਹੋ। ਹਰ ਤਰ੍ਹਾਂ ਦੇ ਅਕਾਊਂਟਸ ਦੇ ਲਈ ਹਮੇਸ਼ਾ ਯਾਦ ਰੱਖੋ ਐਕੂਰੇਟ ਅਕਾਊਂਟਸ ਐਂਡ ਟੈਕਸਿਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ ਦੋ ਪੰਜ ਤਿੰਨ ਪੰਜ ਦੋ ਜ਼ੀਰੋ ਅੱਠ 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 ਛੇ ਦੇ ਉੱਤੇ ਕਾਲ ਕਰ ਸਕਦੇ ਹੋ। ਸੋ ਮੈਂ ਸਿਐਟਲ ਦੀ ਵਿੱਚ ਕਿਸੇ ਤਰ੍ਹਾਂ ਦੀ ਵੀ ਕੰਸਟਰਕਸ਼ਨ ਕਰਾਉਣ ਦੇ ਲਈ ਦੋ ਜ਼ੀਰੋ ਛੇ ਨੌਂ ਇੱਕ ਚਾਰ ਚੁਰੰਜਾ ਚੁਰੰਜਾ ਦੇ ਉੱਤੇ ਗੁਰਿੰਦਰ ਗਰੇਵਾਲ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਣੀ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਮੈਂ ਅੱਜ ਇੱਕ ਗਰੇਵਾਲ ਸਾਹਿਬ ਜਿਹੜੇ ਆਪਣੇ SGPC ਵਾਲੇ ਨੇ, ਕੀ ਨਾਂ ਉਹਨਾਂ ਦਾ,
ਜੀ ਜੀ, ਗੁਰਚਰਨ ਸਿੰਘ ਗਰੇਵਾਲ ਜੀ।
ਗੁਰਚਰਨ ਸਿੰਘ ਗਰੇਵਾਲ, ਉਹ ਕੱਲ੍ਹ ਪਰਸੋਂ ਇੱਕ ਠੋਕ ਵਜਾ ਕੇ ਹਿੱਕ ਠੋਕ ਕੇ ਕਹਿੰਦੇ ਸੀ ਸਵਰਨ ਸਿੰਘ ਘੋਟਣੇ ਦੇ ਭੋਗ ਤੇ ਅਸੀਂ ਕਹਿੰਦੇ ਵੀ SGPC ਦੀ ਕੋਈ ਕਹਿੰਦੇ ਰਾਗੀ ਸਿੰਘ ਨਹੀਂ ਗਿਆ, ਹੋਰ ਨਹੀਂ ਗਿਆ। ਉਹਨਾਂ ਨੂੰ ਕੀ ਪਤਾ ਸੀਗਾ ਵੀ ਇੱਕ ਚਿੱਠੀ ਨੇ ਉਹਨਾਂ ਦਾ ਭੁਚਾਲ ਪਾ ਦੇਣਾ ਤੇ ਅੱਜ ਮਾਫੀਆਂ ਮੰਗਦੇ ਫਿਰ ਰਹੇ ਨੇ।
ਜੀ ਜੀ ਬਿਲਕੁਲ ਜੀ, ਬਿਲਕੁਲ।
ਹੂੰ
ਵੇਖੋ ਜੀ, ਉਹਨਾਂ ਦੇ ਕੋਲ ਮਾਫੀ ਦਾ ਟੋਕਰਾ ਬੜਾ ਵੱਡਾ ਪਿਆ ਇੱਕ,
ਜੀ
ਜਿੰਨੀਆਂ ਮਰਜ਼ੀ ਮਾਫੀ ਮੰਗੀ ਜਾਣ।
ਹੂੰ
ਵੇਖੋ, ਕੌਮ ਮਾਫ ਕਰਦੀ ਕਿ ਨਹੀਂ ਕਰਦੀ, ਇਹ ਤੇ ਬਾਅਦ ਦੀ ਗੱਲ ਹੈ।
ਲੇਕਿਨ ਗਰੇਵਾਲ ਸਾਹਿਬ ਨੇ ਇਹ ਗੱਲ ਮੰਨ ਲਈ, ਕਿਉਂਕਿ ਜਿਹੜੀ ਚਿੱਠੀ ਬਕਾਇਦਾ ਤੌਰ ਤੇ ਭਾਈ ਬਲਦੇਵ ਸਿੰਘ ਵਡਾਲਾ ਨੂੰ ਇਸ਼ੂ ਹੋਈ ਸੀ, ਉਹ ਚਿੱਠੀ ਦੀ ਕਾਪੀ ਅਗਲਿਆਂ ਪਾ ਦਿੱਤੀ, ਆਹ ਲਓ ਜੀ ਤੁਹਾਡੀ ਸੋਸ਼ਲ ਮੀਡੀਆ ਆ ਗਈ,
ਜੀ। ਵੀ ਚੱਕੋ, ਪਤਾ ਨਹੀਂ ਸੀ ਨਾ ਵੀ ਪਤਾ ਨਹੀਂ ਸੀ ਨਾ ਵੀ ਆਹ ਕੁਛ ਵੀ ਹੋ ਜਾਂਦਾ।
ਚੱਕੋ ਜਿਹਦੇ ਵਿੱਚ ਲਿਖਿਆ ਗਿਆ ਜੀ। ਬਿਲਕੁਲ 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 ਅਣਜਾਣ ਭਰਾ ਨਾ ਜੀ, ਜੇ ਗਲਤੀ ਹੋ ਗਈ ਤੇ ਪਹਿਲਾਂ ਹੀ ਕਹਿ ਦਿਓ ਹਾਂ ਉਸ ਟਾਈਮ ਤੇ ਗਲਤੀ ਹੋਈ ਉਹਨਾਂ ਅਧਿਕਾਰੀਆਂ ਕੋਲੋਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹੂੰ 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 ਹੂੰ
ਇੱਥੋਂ ਤੱਕ ਕਿ ਭਾਈ ਵਡਾਲਾ ਲੁਧਿਆਣੇ ਤੋਂ ਵਾਪਸ ਆ ਰਹੇ ਸੀ, ਜਦੋਂ ਬਕਾਇਦਾ ਤੌਰ ਤੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਭਾਈ ਸਵਰਨ ਸਿੰਘ ਦਾ ਭੋਗ ਆ, ਤੁਸੀਂ ਉੱਥੇ ਜਾਣਾ,
ਜੀ।
ਕੀਰਤਨ ਕਰਨਾ ਜਾ ਕੇ। ਤੇ ਇਹਨਾਂ ਨਾਲ ਭਾਈ ਸੁਖਵਿੰਦਰ ਸਿੰਘ ਹੋਰੀ ਬੈਠੇ ਸੀ ਨਾਗੋਂ ਕੇ,
ਹੂੰ ਹੂੰ
ਉਹ ਵੀ ਰਾਗੀ ਸਨ।
ਜੀ।
ਉਹਨਾਂ ਨੇ ਦਿਮਾਗ ਕੰਮ ਕੀਤਾ, ਉਹ ਕਹਿੰਦੇ ਭਾਈ ਸਾਹਿਬ ਪਤਾ ਕਰ ਲਓ ਕਿਤੇ ਇਹ ਘੋਟਣਾ ਨਾ ਹੋਵੇ।
ਹੂੰ ਹੂੰ
ਜਦੋਂ ਉਹਨਾਂ ਆਪਣੇ ਸੋਰਸਾਂ ਦੀ ਪਤਾ ਕੀਤਾ, ਉਹਨਾਂ ਨੇ ਕਿਹਾ ਜੀ ਇਹ ਕੋਟ ਨਹੀਂ ਹੈ, ਸਵਰਨ ਸਿੰਘ ਕੋਟ ਨਹੀਂ ਆ, ਉਹਦਾ ਭੋਗ ਆ, ਉਹ ਉੱਥੇ ਜਲੰਧਰ ਰਹਿੰਦਾ, ਉੱਥੇ ਕੋਠੀ ਆ।
ਹੂੰ ਹੂੰ
ਸਤਿੰਦਰ ਸਿੰਘ ਉਹਨਾਂ ਦਾ ਬੇਟਾ ਜਿਹਦੇ ਨਾਂ ਦੇ ਤੁਹਾਨੂੰ ਐਡਰੈਸ ਦਿੱਤਾ ਗਿਆ।
ਹੂੰ ਹੂੰ
ਉਹਨਾਂ ਫਿਰ ਉਹਨੂੰ ਬਕਾਇਦਾ ਤੌਰ ਤੇ ਮੁੱਖ ਸਕੱਤਰ ਰੂਪ ਸਿੰਘ ਨੂੰ ਫੋਨ ਕੀਤਾ ਵੀ ਭਾਈ ਸਾਹਿਬ ਇਹ ਗੱਲ ਗਲਤ ਆ, ਉਹਨੇ ਤੇ ਬੜੇ ਸਾਡੇ ਕਤਲ ਕੀਤੇ ਆ, ਸਾਡੇ ਨੌਜਵਾਨਾਂ ਦਾ ਘਾਣ ਕੀਤਾ ਵਾ, ਭਾਈ ਕੌਂਕੇ ਦਾ ਦੋਸ਼ੀ ਆ, ਤੁਸੀਂ ਕਹਿੰਦੇ ਉਹਦੇ ਭੋਗ ਤੇ ਜਾਓ।
ਜੀ।
ਉਹ ਕਹਿੰਦਾ ਤੂੰ ਜਾਣਾ ਕਿ ਨਹੀਂ ਜਾਣਾ ਮੈਨੂੰ ਦੱਸ ਪਹਿਲਾਂ।
ਹੂੰ ਹੂੰ
ਉਹ ਕਹਿੰਦਾ ਸਕੱਤਰ ਸਾਹਿਬ ਮੈਂ ਤੁਹਾਨੂੰ ਜੀ ਜੀ ਕਰਦਾ, ਤੁਸੀਂ ਮੈਨੂੰ ਤੂੰ ਤੂੰ ਕਰਦੇ ਹੋ, ਅਸੀਂ ਵੀ ਗੁਰੂ ਪਾਤਸ਼ਾਹ ਦੇ ਵਜ਼ੀਰ ਆ, ਜੇ ਗੁਰੂ ਘਰ ਕੀਰਤਨ ਕਰਦੇ ਆ।
ਹੂੰ ਹੂੰ
ਉਹ ਕਹਿੰਦਾ ਤੂੰ ਇਹ ਦੱਸ ਜਾਣਾ ਕਿ ਨਹੀਂ ਜਾਣਾ।
ਜੀ।
ਉਹ ਕਹਿੰਦਾ ਫਿਰ ਸੁਣ ਲੈ ਮੇਰੀ ਗੱਲ, ਜਾ ਤੂੰ ਜੋ ਕਰਨਾ ਹੈ ਕਰ ਲਾ, ਮੈਂ ਨਹੀਂ ਜਾਣਾ।
ਜੀ।
ਹੁਣ ਉਹ ਤੇ ਗਿਆ ਨਹੀਂ, ਬਾਕੀ ਜਥੇ ਤਿੰਨ ਚਾਰ ਹੋਰ ਗਏ, ਇਹ ਸੁਣੀਦਾ ਮੈਂ ਨਹੀਂ ਕਹਿੰਦਾ ਮੈਂ ਗਿਆ।
ਹੂੰ ਹੂੰ
ਉਹਦੇ ਉੱਤੇ ਇੱਕ ਬਾਈਟ ਬਕਾਇਦਾ ਤੌਰ ਤੇ ਤਤਕਾਲੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਦੀ ਵੀ ਆਈ ਸੀ ਤੇ ਉਹਨੂੰ ਪੁੱਛਿਆ ਗਿਆ ਸੀਗਾ।
ਹੂੰ ਹੂੰ
ਉਹ ਕਹਿੰਦਾ ਜਥੇ ਦੇ ਸਾਡੇ ਲੁਧਿਆਣੇ ਤੋਂ ਵੀ ਇੱਕ ਦੋ ਗਏ ਸੀ ਉੱਥੇ ਕੀਰਤਨ ਕਰਨ ਵਾਸਤੇ, ਲੇਕਿਨ ਭਾਈ ਉਹਨਾਂ ਦੀ ਭਾਵਨਾ ਵਾ, ਮੈਂ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦਾ।
ਜੀ।
ਉਹ ਇੰਨੀ ਗੱਲ ਕਹਿ ਕੇ ਬਰੀ ਹੋ ਗਏ, ਉਹ ਨਹੀਂ ਗਏ ਤੇ ਰੋਕ ਨਹੀਂ ਸਕਦੇ।
ਹੂੰ ਹੂੰ
ਤੇ ਜਦੋਂ ਉਹਨੂੰ ਪੁੱਛਿਆ ਗਿਆ ਜੀ ਫਿਰ ਤੁਸੀਂ ਉਹਦੀ ਡਿਊਟੀ ਕੋਲ ਨਹੀਂ, ਤੁਹਾਨੂੰ ਪਤਾ ਉਹਦਾ ਕਿਰਦਾਰ ਨਾ ਮਾੜਾ ਸੀ ਸਵਰਨ ਸਿੰਘ ਘੋਟੇ ਦਾ। ਕਹਿੰਦਾ ਜੇ ਇਹਦਾ ਜਵਾਬ, ਇਹਦੇ ਸਵਾਲ ਦਾ ਜਵਾਬ ਮੇਰੇ ਕੋਲ ਨਹੀਂ ਹੈ।
ਹੂੰ ਹੂੰ ਜੀ।
ਇੰਨੀ ਗੱਲ ਕਹਿ ਕੇ ਉਹਨਾਂ ਆਪਣੀ ਗੱਲ ਖਤਮ ਕਰ ਦਿੱਤੀ।
ਹੂੰ ਹੂੰ
ਲੇਕਿਨ ਜਿਹੜੇ ਰੂਪ ਸਿੰਘ ਸੀ ਉਹਨਾਂ ਨੇ ਕਿਹਾ ਜੀ ਤੈਨੂੰ ਮੈਂ ਸਸਪੈਂਡ ਕਰੂੰਗਾ, ਤੇਰੇ ਖਿਲਾਫ ਕਾਰਵਾਈ ਕਰੂੰਗਾ। ਉਹਨਾਂ ਫਿਰ ਉਹਨੂੰ ਰੂਪ ਚੰਦ ਮੂੰਹ ਤੇ ਕਿਹਾ ਸੀ ਤੂੰ ਰੂਪ ਸਿੰਘ ਨਹੀਂ, ਤੂੰ ਰੂਪ ਚੰਦ।
ਜੀ।
ਉਦੋਂ ਬਾਅਦ ਫਿਰ ਭਾਈ ਵਡਾਲਾ ਸੀ ਜਿਹੜਾ, ਉਹਨਾਂ ਦੀ ਬਦਲੀ ਦੂਰ ਦਰਾਡੇ ਕਰਤੀ, ਉਹਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਤੇ ਉਹ ਅਖੀਰ ਦੋ ਹਜ਼ਾਰ ਤੇਰਾਂ ਚ ਆਪਣੀ ਨੌਕਰੀ ਛੱਡ ਕੇ ਭੱਜ, ਮੈਂ ਨੌਕਰੀ ਨਹੀਂ ਕਰਦਾ।
ਜੀ। ਹੂੰ ਹੂੰ
ਪਤਾ ਸੀ ਉਹਨਾਂ ਨੂੰ ਕਿ ਜੇ ਮੈਂ ਕੀਰਤਨ ਤੇ ਉੱਥੇ ਕੀਰਤਨ ਕਰਨ ਨਾ ਗਿਆ ਤੇ ਮੇਰੀ ਨੌਕਰੀ ਜਾਣੀ ਆ, ਲੇਕਿਨ ਸਾਡੀਆਂ ਜਿਹੜੀ ਪੰਥਕ ਕਦਰਾਂ ਕੀਮਤਾਂ ਉਹਨਾਂ ਨੂੰ ਨੌਕਰੀ ਵੱਡੀ ਨਾ ਸਮਝਦਿਆਂ ਹੋਇਆ ਇਹਨਾਂ ਨੇ ਉਹ ਨਹੀਂ ਗਏ, ਉਹਨਾਂ ਨੌਕਰੀ ਤਿਆਗ ਦਿੱਤੀ, ਲੇਕਿਨ ਇਹ ਨਹੀਂ ਆ।
ਜੀ। ਹੂੰ ਹੂੰ ਜੀ।
ਕੱਲ ਤੱਕ ਜਿਹੜੇ ਗਰੇਵਾਲ ਸਾਹਿਬ ਕਹਿੰਦੇ ਸੀ ਬਿਲਕੁਲ ਸਾਡਾ ਜਥਾ ਉੱਤੇ ਕੋਈ ਨਹੀਂ ਗਿਆ, ਅਸੀਂ ਕਿਸੇ ਦੇ ਆਦੇਸ਼ ਦੇ ਉੱਤੇ ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ। ਤੇ ਅਗਲਾ ਜਦੋਂ ਉਹਨਾਂ ਦੇ WhatsApp ਤੇ ਚਿੱਠੀ ਪਾਤੀ ਸੀ, ਆਹ ਚਿੱਠੀ ਦੇ ਸਾਈਨ ਕੀਤੇ ਤੇ ਪੜ੍ਹ ਲਓ ਸਭ ਕੁਝ ਤੇ ਫਿਰ ਮੇਰੇ ਨਾਲ ਗੱਲ ਕਰੋ।
ਹਾਂ,
ਤੇ ਅੱਜ ਬਕਾਇਦਾ ਤੌਰ ਤੇ ਮਾਫੀ ਮੰਗਣੀ ਪਈ ਵੀ ਸਾਡੇ ਕੋਲ ਗਲਤੀ ਹੋਈ।
ਇਹ ਕਰਦੇ ਕਿਉਂ ਆਏ? ਇਹਨਾਂ ਨੂੰ ਆਏ ਆ ਵੀ ਜਨਤਾ ਘੁੱਗੂ ਹੈ।
ਨਹੀਂ ਕਰਦੇ, ਪੁੱਛਣ ਵਾਲਾ ਹੀ ਕੋਈ ਨਹੀਂ ਹੈਗਾ ਜੀ।
ਹਾਂ,
ਇਹਨਾਂ ਨੂੰ ਜਿਹੜੇ ਜਥੇਦਾਰ ਆਦੇਸ਼ ਪੜ੍ਹਦੇ ਨੇ ਉਹ ਵੀ ਚੰਡੀਗੜ੍ਹੋਂ ਲਿਖੇ ਆਏ ਤੇ ਪੜ੍ਹ ਦਿੰਦੇ ਨੇ।
ਹੂੰ ਹੂੰ
ਜਿਹੜੇ SGPC ਦੇ ਕਿਰਦਾਰ ਨੂੰ ਸੱਟ ਕਿਉਂ ਵੱਜੀ?
ਜੀ।
SGPC ਦੇ ਪ੍ਰਧਾਨ ਦਾ ਕੱਦ ਬੁੱਤ ਏਡਾ ਵੱਡਾ ਹੁੰਦਾ ਸੀ ਵੀ ਜਦੋਂ ਉਹਦਾ ਬਿਆਨ ਅਖਬਾਰ ਛਪਦਾ ਸੀ, ਕੇਂਦਰ ਸਰਕਾਰ ਵੀ ਪੜ੍ਹਦੀ ਸੀ ਤੇ ਹਿੱਲਦੀ ਸੀ।
ਪੜ੍ਹਦੀ ਸੀ। ਹੂੰ ਹੂੰ
ਤੇ ਅੰਮ੍ਰਿਤਸਰ ਦੇ ਜਿਹੜਾ ਵੀ ਡੀਸੀ ਜਾਂ ਐਸਐਸਪੀ ਆਉਂਦਾ ਸੀ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਆ ਕੇ ਮਿਲ ਕੇ ਜਾਂਦਾ ਸੀ, ਮੈਂ ਇੱਥੇ ਡੀਸੀ ਲੱਗਾ, ਮੈਂ ਐਸਐਸਪੀ ਲੱਗਾ, ਕੋਈ ਸੇਵਾ ਹੋਏ ਤੇ।
ਹੂੰ ਹੂੰ
ਅੱਜ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਵਾ ਇੰਨਾ ਲਾਚਾਰ ਕਰ ਦਿੱਤਾ ਗਿਆ ਵਾ ਕਿ ਉਹ ਡੀਸੀ ਦੇ ਬੂਹੇ ਜਾ ਕੇ ਮੰਗ ਪੱਤਰ ਦੇਣ ਜਾਂਦਾ, ਡੀਸੀ ਮੰਗ ਪੱਤਰ ਨੂੰ ਵਾਸਤੇ ਨਹੀਂ ਆਉਂਦਾ, ਉਹ ਆਪਣਾ ਕੋਈ ਅਗਲੀ ਭੇਜ ਦਿੰਦਾ, ਆਪਣਾ ਕੋਈ ਸੁਪਰਡੈਂਟ ਭੇਜ ਦਿੰਦਾ।
ਜੀ ਹੂੰ ਹੂੰ ਜੀ।
ਕਿੰਨੇ ਕਮਜ਼ੋਰ ਕੀਤਾ ਇਹੋ ਚੰਡੀਗੜ੍ਹ ਵਾਲਿਆਂ ਨੇ, ਜਿਹਦੇ ਕਰਕੇ ਅੱਜ ਉਹ ਹਾਸ਼ੀਏ ਤੇ ਤੁਰੇ ਫਿਰਦੇ ਨੇ।
ਹੂੰ ਹੂੰ ਜੀ।
ਇਸ ਕਰਕੇ ਇਹ ਆਦੇਸ਼ ਵੀ ਕਿ ਸਵਰਨ ਸਿੰਘ ਘੋਟੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਨੇੜਤਾ ਸੀ।
ਜੀ।
ਤੁਹਾਨੂੰ ਪਤਾ ਜਦੋਂ ਭਾਈ ਕਾਉਂਕੇ ਨੂੰ ਫੜਿਆ ਗਿਆ, ਉਦੋਂ ਬਕਾਇਦਾ ਤੌਰ ਤੇ ਕੁਝ ਜਥੇਬੰਦੀਆਂ ਦੇ ਲੋਕ ਇਹਨਾਂ ਕੋਲ ਗਏ ਲੁਧਿਆਣੇ, ਤੇ ਲੁਧਿਆਣੇ ਫੋਨ ਕੀਤਾ ਸੀ ਬਾਦਲ ਸਾਹਿਬ ਦੀ ਮੁੱਖ ਮੰਤਰੀ ਨਹੀਂ ਹੈਗੇ, ਸਾਬਕਾ ਮੁੱਖ ਮੰਤਰੀ ਸਨ।
ਹੂੰ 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 ਹੂੰ
ਉਹਨੂੰ ਕਿਹਾ ਗਿਆ ਵੀ ਭਾਈ ਇੱਥੇ ਤਸ਼ੱਦਦ ਨਹੀਂ ਕਰਨਾ, ਇਹਦੇ ਕੱਪੜੇ ਬਦਲਣੇ ਆ, ਇਹਨੂੰ ਨਹਾਉਣ ਧੋਣ ਦਾ ਸਮਾਂ ਦੇਣਾ ਵਾ, ਪਾਠ ਪੂਜਾ ਦਾ ਸਮਾਂ ਦੇਣਾ ਵਾ ਤੇ ਇਹਦੀ ਰੋਟੀ ਘਰੋਂ ਇਹਨੂੰ ਪਹੁੰਚਾਉਣੀ ਹੈ।
ਇਹ ਨਹੀਂ ਆਖਿਆ ਵੀ ਛੱਡ ਦਿਓ।
ਇਹ ਨਹੀਂ ਆਖਿਆ ਛੱਡ ਦਿਓ।
ਹੂੰ
ਇਸ ਕਰਕੇ ਜਿਹੜਾ ਵਾ ਉਹ ਸਭ ਕੁਝ ਪਤਾ ਸੀ, ਉਹ ਬੜੀ ਨੇੜਤਾ ਸੀਗੀ।
ਕਹਿੰਦੇ ਕਹਿੰਦੇ ਪੱਟੀ ਸਾਹਿਬ, ਮੈਂ ਤੁਹਾਨੂੰ ਟੋਕਦਾ ਗੱਲ ਵਿਚਾਲੇ ਜੇ, ਇੱਕ ਸੱਜਣ ਦਾ ਮੈਨੂੰ ਫੋਨ ਆਇਆ, ਮੈਂ ਇੰਟਰਵਿਊ ਕਰਨੀ ਅੱਜ, ਮੈਂ ਥੋੜ੍ਹਾ ਜਿਹਾ ਠੰਡ ਕਰਕੇ ਤੇ ਨਹੀਂ ਸਕਿਆ।
ਇਹ
ਉਹ ਕਹਿੰਦੇ ਜਿਹੜਾ ਕੌਂਕੇ ਸਾਹਿਬ ਦਾ, ਜਥੇਦਾਰ ਸਾਹਿਬ ਦਾ ਕਹਿੰਦੇ ਕਤਲ ਦਾ ਮੁੱਢ ਵੱਜਿਆ, ਉਹ ਮੁੱਢ ਵੱਜਿਆ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਭੋਗ ਤੇ।
ਹੂੰ ਹੂੰ
ਬੜੀ ਸਨਸਨੀਖੇਜ ਗੱਲ ਕਰਨ ਜਾ ਰਹੇ ਨੇ ਉਹ।
ਜੀ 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 ਜੀ
ਕਹਿੰਦੇ ਤੁਹਾਨੂੰ ਕਾਕਾ ਜੀ ਆਓ, ਮੈਂ ਤੁਹਾਨੂੰ ਦੱਸੂ। ਕਹਿੰਦੇ ਮੈਂ ਮੌਕੇ ਤੇ ਸੀ, ਕਹਿੰਦੇ ਮੁੱਢ ਕਿਉਂ ਵੱਜਿਆ। ਕਹਿੰਦੇ ਉਹ ਜਿਹੜੀਆਂ ਉੱਥੇ ਤਕਰੀਰਾਂ ਦਿੱਤੀਆਂ ਸਰਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਨੇ, ਕਹਿੰਦੇ ਉਹ ਹਜਮ ਨਹੀਂ ਆਈਆਂ ਲੋਕਾਂ
ਵੇਖੋ, ਕਾਉਂਕੇ ਸਾਹਿਬ ਜਦੋਂ ਕਾਰਜਕਾਰੀ ਜਥੇਦਾਰ ਅਕਾਲ ਤਖਤ ਸੀ,
ਨੂੰ। ਜੀ।
ਇੱਕ ਬੀਬੀ ਬਕਾਇਦਾ ਤੌਰ ਤੇ ਅਜਨਾਲੇ ਤੋਂ ਆਉਂਦੀ ਹੈ, ਉਹ ਥਾਣੇ ਜਾਂਦੀ ਹੈ, ਥਾਣੇ ਕੋਈ ਸੁਣਵਾਈ ਨਹੀਂ।
ਹੂੰ ਹੂੰ
ਐਸਐਸਪੀ ਸਰਬਦੀਪ ਸਿੰਘ ਵਿਰਕ ਹੁੰਦਾ ਇੱਥੇ, ਉਹਨੂੰ ਆ ਕੇ ਮਿਲਦੀ ਆ ਤੇ ਉਹ ਵੀ ਕਹਿੰਦਾ ਬੀਬੀ ਮੇਰੇ ਵਾਸਤੇ ਰੋਗ ਨਹੀਂ, ਮੈਂ ਪਰ ਹੱਲ ਕੋਈ ਕਰਨਾ ਤੇਰਾ।
ਹੂੰ ਹੂੰ
ਉਹ ਕਹਿੰਦਾ, ਕਹਿੰਦੀ ਕੀ? ਕਹਿੰਦੀ ਮੈਂ ਇਹ ਬੰਦੇ ਤੇਰੇ ਨਾਲ ਭੇਜਦਾ ਵੀ ਤੇਰੇ ਆਪਣੇ ਬੰਦੇ ਤੇਰੇ ਨਾਲ ਭੇਜਦਾ ਵਾਂ ਤੇ ਇਹ ਤੈਨੂੰ ਲੈ ਜਾਣਗੇ ਜਥੇਦਾਰ ਕਾਉਂਕੇ ਕੋਲ,
ਹੂੰ ਹੂੰ
ਉਹ ਤੇਰਾ ਹੱਲ ਕਰ ਸਕਦੇ। ਕਹਾਣੀ ਕੀ ਸੀ? ਖਾੜਕੂਵਾਦ ਦੀ ਆੜ ਵਿੱਚ ਉਹ ਬੀਬੀ ਨਾਲ ਬਲਾਤਕਾਰ ਵੀ ਕੀਤਾ ਗਿਆ, ਉਹਨੂੰ ਲੁੱਟਿਆ ਵੀ ਗਿਆ, ਕੁੱਟਿਆ ਵੀ ਗਿਆ ਤੇ ਜਬਰ ਜਨਾਹ ਸਮੂਹਿਕ ਵੀ ਕੀਤਾ ਗਿਆ।
ਜੀ।
ਉਹ ਥਾਣੇ ਜਾਂਦੀ ਸੀ, ਉਹਦੀ ਬਕਾਇਦਾ ਤੌਰ ਤੇ ਫਰਿਆਦ ਨਹੀਂ ਸੁਣੀ ਜਾਂਦੀ ਸੀ, ਕਹਿੰਦੇ ਅਸੀਂ ਕੀ ਕਰੀਏ।
ਹੂੰ ਹੂੰ
ਐਸਐਸਪੀ ਨੇ ਫਿਰ ਆਪਣੇ ਬੰਦੇ ਭੇਜੇ, ਕਾਉਂਕੇ ਨੂੰ ਜਾ ਕੇ ਮਿਲਾਇਆ ਤੇ ਕਾਉਂਕੇ ਨੇ ਜਦੋਂ ਗੱਲ ਦੱਸੀ ਤਾਂ ਉਹਨਾਂ ਬੜਾ ਅਫਸੋਸ ਜ਼ਾਹਿਰ ਕੀਤਾ, ਇਹ ਗੱਲ ਮਾੜੀ ਆ ਭਾਈ।
ਹੂੰ ਹੂੰ
ਉਹ ਕਹਿੰਦੇ ਬੀਬੀ ਜੀ ਕੱਲ ਨੂੰ ਆਇਓ ਤੁਸੀਂ, ਮੈਂ ਦੂਜੀ ਪਾਰਟੀ ਵੀ ਬੁਲਾ ਲਾਂ।
ਹੂੰ
ਜਦੋਂ ਉਹ ਬੰਦੇ ਬੁਲਾਏ ਗਏ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਮੰਨੇ ਇਸ ਗੱਲ ਨੂੰ ਕਿ ਵਾਕਿਆ ਅਸੀਂ ਜੋ ਬੀਬੀ ਕਹਿ ਰਹੀ ਠੀਕ ਕਹਿ ਰਹੀ, ਸਾਡੇ ਕੋਲ ਗਲਤੀ ਹੋਈ, ਸਾਨੂੰ ਮਾਫੀ ਦਿੱਤੀ ਜਾਵੇ।
ਹੂੰ ਹੂੰ ਜੀ।
ਤੇ ਜਥੇਦਾਰ ਕੌ ਨੇ ਕਾਉਂਕੇ ਨੇ ਕਿਹਾ ਸੀ ਵੀ ਇਸ ਗੱਲ ਦੀ ਕੋਈ ਮਾਫੀ ਪੰਥ ਨਹੀਂ ਹੈ।
ਹੂੰ ਹੂੰ
ਆਪਣੇ ਬੰਦਿਆਂ ਨੂੰ ਕਹਿੰਦੇ ਬੰਨ ਲਓ ਇਹਨਾਂ ਦੀ ਮੁਸ਼ਕਾਂ ਤੇ ਲੈ ਜਾਓ ਘੰਟਾ ਘਰ, ਤੇ ਬੀਬੀ ਨੂੰ ਕਹਿੰਦੇ ਜਾਓ ਥਾਣੇ ਤੇ ਉੱਥੋਂ ਪੁਲਿਸ ਬੁਲਾ ਲਿਆ।
ਹੂੰ ਹੂੰ
ਪੁਲਿਸ ਦੇ ਹਵਾਲੇ ਆਪ ਕੀਤੇ ਸੀ ਤੇ ਕਹਿ ਦਿੱਤਾ ਸੀ ਵੀ ਇਹਨਾਂ ਨਾਲ ਜੋ ਮਰਜ਼ੀ ਵਿਹਾਰ ਤੁਸੀਂ ਕਰੋ, ਸਾਨੂੰ ਕੋਈ ਚਿੰਤਾ ਨਹੀਂ, ਸਾਡੇ ਬੰਦੇ ਨਹੀਂ ਹੈ।
ਚਿੰਤਾ ਨਹੀਂ। ਹੂੰ ਹੂੰ
ਇਹੋ ਜਿਹੇ ਇਨਸਾਫ ਪਸੰਦ ਬੰਦੇ ਸੀਗੇ, ਤੁਹਾਨੂੰ ਤਾਈਓ ਹਜਮ ਨਹੀਂ ਹੁੰਦਾ ਇਸ ਗੱਲ ਦਾ।
ਤਾਂਹੀਓ ਹਜਮ ਨਹੀਂ ਨਾ ਹੋਏ ਸਿਸਟਮ ਨੂੰ।
ਖੁੱਡੀਆਂ ਜਥੇਦਾਰ ਖੁੱਡੀਆਂ ਦੇ ਭੋਗ ਤੇ ਵੀ ਤਕਰੀਰ ਤੇ ਸਖਤ ਸੀ ਉਹਨਾਂ ਦੀ ਨਾ।
ਹੂੰ ਹੂੰ
ਓਦਾਂ ਵੀ ਵੈਸੇ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ, ਮੁੰਡੇ ਉਹਨਾਂ ਨੂੰ ਮਿਲਦੇ ਵੀ ਸੀ, ਗਿਲਦੇ ਵੀ ਸੀ, ਆਉਂਦੇ ਵੀ ਸੀ। ਜਥੇਦਾਰ ਅਕਾਲ ਤਖਤ ਹਰ ਇੱਕ ਬੰਦੇ ਨੂੰ ਲੁਕਾਉਣਾ ਵਾ, ਉਹ ਕਿਉਂ ਤਲਾਸ਼ੀ ਲੈਂਦਾ ਫਿਰ ਕਿਸੇ ਦੀ ਆ ਬੰਦਾ ਕਿਉਂ ਆਇਆ ਕਿਉਂ ਨਹੀਂ ਆਇਆ।
ਜੀ। ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਲੈ ਕੇ ਦੋ ਸੌ ਬੰਦਿਆਂ ਦੀ ਹਾਜ਼ਰੀ 'ਚ ਬਕਾਇਦਾ ਤੌਰ ਤੇ ਜਥੇਦਾਰ ਕੌ ਨੂੰ ਕਾਉ ਨੂੰ ਚੁੱਕਿਆ ਸੀ ਗੁਰਮੀਤ ਸਿੰਘ ਇੰਸਪੈਕਟਰ
ਜੀ।
ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ।
ਹੂੰ ਹੂੰ
ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ ਜੀ।
ਜੀ।
ਦੋ ਤਰੀਕ ਨੂੰ ਉਹਨਾਂ ਦੇ ਖਿਲਾਫ ਮੁਕੱਦਮਾ ਝੂਠਾ ਦਰਜ ਕੀਤਾ ਜਾਂਦਾ, ਕਿਹਾ ਜਾਂਦਾ ਵੀ ਅਸੀਂ ਨਿਸ਼ਾਨਦੇਹੀ ਦੇ ਕੇ ਲੈ ਕੇ ਗਏ, ਉੱਤੇ ਭੱਜ
ਹੂੰ ਹੂੰ
ਇਹਨੂੰ ਮੁੰਡੇ ਛਡਾ ਕੇ ਆਪੋ ਛਡਾ ਕੇ ਲੈ ਗਏ, ਇਹ ਲਿਖਿਆ ਸੀ। ਪੁਲਿਸ ਦੇ ਕਾਗਜ਼ ਅਜੇ ਵੀ ਭਗੌੜਾ ਉਹ ਬੰਦਾ, ਲੇਕਿਨ ਜਿਹੜੀ ਰਿਪੋਰਟ ਆ ਉਹ ਦੱਸਦੀ ਨਹੀਂ।
ਬਿਲਕੁਲ, ਕਿਉਂਕਿ ਡੈੱਡ ਬੋਡੀ ਨਹੀਂ ਨਾ ਬਰਾਮਦ ਹੋਈ।
ਨਹੀਂ, ਡੈੱਡ ਬੋਡੀ ਤੋਂ ਉਹਦਾ ਜਿਹੜਾ ਸੀ ਸਰੀਰ ਟੋਟੇ ਟੋਟੇ ਕਰਕੇ ਟੁਕੜੇ ਟੁਕੜੇ ਕਰਕੇ ਦਰਿਆ ਤੋਂ ਮਿਲਣੀ, ਉਹ
ਉਹ ਮਿਲਣਾ ਵੀ ਕਿੱਥੇ ਸੀ, ਖਾ ਗਈਆਂ ਹੋਣਗੀਆਂ ਮੱਛੀਆਂ, ਖਾ ਗਈਆਂ ਹੋਣਗੀਆਂ।
ਮੱਛੀਆਂ ਖਾ ਗਈਆਂ। ਜਿਹੜਾ ਮੈਂ ਕਹਿਦਾ ਤੌਰ ਤੇ ਅਜੀਤ ਸਿੰਘ ਸੰਧੂ ਕਹਿੰਦਾ ਉਹ ਕਮਲਿਓ, ਬਿਆਸ ਦਰਿਆ ਦੀਆਂ ਮੱਛੀਆਂ ਭੁੱਖੀਆਂ ਮਰ ਗਈਆਂ, ਕੁਛ ਕਰ ਲਓ।
ਹੂੰ ਕਰ ਲਓ। ਤੇ ਫਿਰ ਆਪ ਵੀ ਫਿਰ ਲੈ ਆਪ ਵੀ ਤਾਂ ਫਿਰ ਰੇਲ ਦੇ ਥੱਲੇ ਆਉਂਦਾ ਫਿਰਦਾ ਸੀ।
ਕਹਿਣ ਤੋਂ ਬਾਅਦ ਜੇ ਕੋਈ ਹਵਾਲਾ ਚਾਹਿਆ ਤੇ ਬਿਲਕੁਲ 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 ਜਿਹੜੇ ਗੌਰਵ ਯਾਦਵ ਨੇ ਨਾ ਜੀ ਡੀਜੀਪੀ, ਇਹਨਾਂ ਦੇ ਫਾਦਰ ਇਨ ਲਾ ਹੈ ਪੂਰਨ ਚੰਦ ਹੋਰੀ, ਜਿਹੜੇ ਡੋਗਰਾ ਸਾਹਿਬ ਰਹੇ ਨੇ ਡੀ
ਜੀ। ਹੂੰ ਬਿਲਕੁਲ ਬਿਲਕੁਲ।
ਪੀਸੀ ਡੋਗਰਾ ਇਸ ਗੱਲ ਤੋਂ ਬੜਾ ਖਫਾ ਸੀਗਾ ਵੀ ਇਹ ਨਜਾਇਜ਼ ਬਹੁਤ ਕਰ ਰਿਹਾ।
ਹੂੰ ਹੂੰ। ਉਹ ਬੜਾ ਸ਼ਰੀਫ ਬੰਦਾ ਸੀ ਵੈਸੇ।
ਉਹਨੇ ਉਹਨੇ ਅਜੀਤ ਸਿੰਘ ਸੰਧੂ ਨੂੰ ਬੁਲਾਇਆ, ਉਹਨਾਂ ਦਿਨਾਂ ਚ ਸਸਪੈਂਡ ਸੀਗੇ, ਬੁਲਾਇਆ ਤੇ ਛੇ ਤੋਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਾਅਦ ਜਿਹੜਾ ਉਹਦਾ ਹੈਗਾ ਨਾ ਅਰਦਲੀ, ਉਹਦੀ ਕੁਰਸੀ ਤੇ ਬਿਠਾ ਛੱਡਿਆ, ਉਹਨੇ ਗੱਲ ਨਹੀਂ ਕੀਤੀ।
ਹੂੰ ਹੂੰ। ਹੂੰ ਹੂੰ ਹੂੰ
ਅਗਲੇ ਦਿਨ ਫਿਰ ਬੁਲਾ ਲਿਆ।
ਹੂੰ ਹੂੰ
ਅਗਲੇ ਦਿਨ ਕਹਿੰਦਾ ਯਾਰ ਡੀਜੀ ਸਾਹਿਬ ਪੁੱਛੇ ਮੈਨੂੰ ਮਿਲਣ ਦੀ ਮੈਂ ਜਾਵਾਂ ਮੈਂ।
ਹੂੰ ਹੂੰ
ਫਿਰ ਡੀਜੀਪੀ ਨੇ ਬੁਲਾ ਕੇ ਪੂਰੇ ਉਹਦੇ ਬਖੇ ਦੇਣੇ ਸੀ ਵੀ ਤੁਸੀਂ ਕਿਹੜੇ ਕਿਹੜੇ ਗਲਤ ਕੰਮ ਕੀਤੇ, ਤੁਹਾਨੂੰ ਰੱਬ ਕਿੱਥੇ ਮਾਫ ਕਰੂਗਾ ਤੁਹਾਨੂੰ, ਤੁਹਾਡੇ ਨਾਲ ਸਲੂਕ ਕਿਹੋ ਜਿਹਾ ਕੀਤਾ ਜੇ ਦੱਸੋ ਤੁਸੀਂ ਆਪ ਤਾਂ ਬੰਨੋ ਤਰੀਕੇ ਸਲੂਕ ਕਰੀਏ ਜੋ ਤੁਸੀਂ ਭੈੜੇ ਕਰਮ ਕੀਤੇ ਤੇ ਪੁਲਿਸ ਨੂੰ ਬਦਨਾਮ ਕੀਤਾ।
ਹੂੰ ਹੂੰ ਜੀ। ਹੂੰ ਹੂੰ ਜੀ।
ਇਹ ਮੁੜ ਕੇ ਉੱਥੋਂ ਜਾਂਦਾ ਕੇਪੀਐਸ ਗਿੱਲ ਕੋਲੇ ਕਿ ਵੇਖੋ ਮੇਰੇ ਨਾਲ ਉਹਨੇ ਆਹ ਬੇਇੱਜ਼ਤੀ ਕੀਤੀ ਹੈ ਤੇ ਜੇ ਕਿਤੇ ਮੈਂ ਸਭ ਕੁਝ ਉਗਲ ਉਗਲ ਦਿੱਤਾ ਨਾ ਪ੍ਰੈਸ ਦੇ ਸਾਹਮਣੇ ਤੇ ਸਾਰੇ ਮਰੋਗੇ ਤੁਸੀਂ, ਤੇ ਫਿਰ ਜਿਹੜਾ ਭਾਣਾ ਵਰਤਣਾ ਤੁਹਾਡੇ ਸਾਹਮਣੇ।
ਹੂੰ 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 ਇਹ ਵਰਤੇ ਹੀ ਹੈ ਡੇਰਾ ਬਸੀ ਕੋਲੇ।
ਜੀ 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 ਜੀ
ਸੋ ਪ੍ਰੋਗਰਾਮ shmadan ਦੇ ਵਿੱਚ ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋਏ ਹੋ। ਮੇਰੇ ਨਾਲ ਨੇ ਸਰਦਾਰ ਪੱਟੀ ਹੋਰੀ ਤੇ ਜਸਵੀਰ ਸਿੰਘ ਪੱਟੀ ਹੋਰਾਂ ਨਾਲ ਸਾਡੀ ਗੱਲਬਾਤ ਜਿਹੜੀ ਹੈ ਜਾਰੀ ਹੈ। ਜੇਕਰ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨੇ ਚਾਹੁੰਦੇ ਹੋ ਤਾਂ ਬਾਨਵੇਂ ਇੱਕ ਸੌ ਚੌਂਹਠ ਦਸ ਛੇ ਸੌ ਛਿਆਹਠ ਦੇ ਉੱਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਕਹਿੰਦੇ ਜੀ ਅਰਵਿੰਦ ਕੇਜਰੀਵਾਲ ਸਾਹਿਬ ਹੁਣ ਇੱਕ ਕਿਸੇ ਸਮੇਂ ਵੀ ਆਪਣੀ ਪਤਨੀ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਸਕਦੇ ਨੇ, ਇਹ ਕਿਹਨੇ ਸ਼ੰਕਾ ਜ਼ਾਹਰ ਕੀਤੀ ਹੈ?
ਵੇਖੋ ਇਹਦੇ ਬਾਰੇ ਤੇ ਜਿਹੜੇ ਹਿੰਮਤ ਸਰਨ ਉਹਨਾਂ ਬਾਰੇ ਵੀ ਚੱਲਦਾ ਵੀ ਕਿਸੇ ਵੇਲੇ ਵੀ ਬਕਾਇਦਾ ਤੌਰ ਤੇ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾ ਸਕਦੇ ਆ ਉਹ ਰਾਬੜੀ ਦੇਵੀ ਵਾਂਗ,
ਹੂੰ ਹੂੰ
ਲੇਕਿਨ ਉਹਨਾਂ ਨੇ ਇਹਨਾਂ ਸਭ ਕਿਆਸਰੀਆਂ ਤੋਂ ਜਿਹੜਾ ਵਾ ਬਿਲਕੁਲ ਇਨਕਾਰ ਕਰ ਦਿੱਤਾ
ਜੀ
ਵੀ ਇਹ ਸੰਭਵ ਨਹੀਂ, ਕਿਉਂਕਿ ਅੱਜ ਈਡੀ ਦੇ ਉਹਨਾਂ ਦੇ ਘੱਟੋ ਘੱਟ ਦਸ ਸੱਜਣਾ ਮਿੱਤਰਾਂ ਦੇ ਟਿਕਾਣੇ ਤੇ ਛਾਪੇ ਮਾਰੇ, ਉਹਨਾਂ ਦੇ ਇੱਕ ਸਲਾਹਕਾਰ ਉੱਥੇ ਛਾਪੇ ਮਾਰੇ ਨੇ।
ਹੂੰ ਹੂੰ
ਈਡੀ ਨੇ ਉਲਟੀ ਬੜੀ ਟਾਈਟ ਕੀਤੀ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਫੜ ਕੇ ਅੰਦਰ ਦਿੱਤਾ ਜਾਵੇ।
ਹੂੰ ਹੂੰ
ਹੁਣ ਵਾਰੀ ਈਡੀ ਨੂੰ ਉਹ ਦਸ ਵਾਰੀ ਠੁੱਠ ਵਿਖਾ ਚੁੱਕੇ ਨੇ, ਅੰਗੂਠਾ ਮੈਂ ਜਾਓ ਜੋ ਕਰਨਾ ਕਰ ਲਓ, ਮੈਂ ਨਹੀਂ ਪੇਸ਼ ਹੁੰਦਾ, ਤੁਹਾਡਾ ਪੋਲੀਟੀਕਲ ਮਾਟੋ ਹੈ ਕੁਝ ਹੋਰ ਤੇ ਮੇਰਾ ਕੁਝ ਮਾਟੋ ਹੋਰ।
ਜੀ। ਹੂੰ ਜੀ।
ਅੱਜ ਈਡੀ ਨੇ ਸਖਤੀ ਕੀਤੀ ਆ ਤਾਂ ਉੱਥੇ ਇਹ ਚਰਚਾ ਚੱਲ ਪਈ ਸੀ, ਲੇਕਿਨ ਉਹਨਾਂ ਕਹਿ ਦਿੱਤਾ ਵੀ ਇਹ ਸੰਭਵ ਨਹੀਂਗਾ ਮੇਰੀ ਪਤਨੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ।
ਹੂੰ ਹੂੰ
ਇਸੇ ਤਰ੍ਹਾਂ ਇਹ ਕਿਆਸ ਰਹੀਆਂ ਨੇ ਦਿੱਲੀ ਦੇ ਵਿੱਚ।
ਜੀ।
ਤੁਹਾਨੂੰ ਪਤਾ ਹੋਏਗਾ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀ,
ਹੂੰ ਹੂੰ
ਉਹਨੇ ਕਿਹਾ ਸੀ ਆਉਣ ਵਾਲੇ ਸਮੇਂ 'ਚ ਲੋਕ ਇਤਿਹਾਸ ਪੜ੍ਹਿਆ ਕਰਨ ਇੱਕ ਕਾਂਗਰਸ ਹੁੰਦੀ ਸੀ।
ਇੱਕ ਕਾਂਗਰਸ ਹੁੰਦੀ ਸੀ।
ਇਹ ਬੱਚਿਆਂ ਨੂੰ ਸਾਡੀਆਂ ਜਿਹੜੀਆਂ ਮਾਤਾਵਾਂ ਪੜ੍ਹਾਇਆ ਕਰਨਗੀਆਂ, ਕਾਂਗਰਸ ਹੁੰਦੀ ਸੀ ਦੱਸਿਆ ਕਰਨਗੀਆਂ।
ਹੂੰ ਹੂੰ
ਤੇ ਸੰਦੀਪ ਦੀਪਕ ਦੀਕਸ਼ ਜਿਹੜਾ ਕਾਂਗਰਸੀ ਲੀਡਰ ਆ, ਸ਼ੀਲਾ ਦੀਕਸ਼ਤ ਦਾ ਬੇਟਾ, ਉਹਨੇ ਦਿੱਲੀੋਂ ਬਿਆਨ ਦਿੱਤਾ ਸੀਗਾ, ਕਹਿੰਦਾ ਕਾਂਗਰਸ ਥੀ, ਹੈ, ਰਹੇਗੀ।
ਹੂੰ ਹੂੰ ਜੀ, ਜੀ।
ਉਹਦਾ ਇਤਿਹਾਸ ਇੰਨਾ ਕੁ ਪੁਰਾਣਾ ਵਾ।
ਹੂੰ ਹੂੰ
ਤੇ ਤੁਹਾਡੀ ਪਾਰਟੀ ਜਿਹੜੀ ਆ ਉਹਦੇ ਬਾਰੇ ਕਿਹਾ ਜਾਊ, ਇੱਕ ਪਾਰਟੀ ਹੁੰਦੀ ਸੀ ਤਿਹਾੜ ਜੇਲ੍ਹ ਦੇ ਵਿੱਚ,
ਜੀ।
ਤਿੰਨ ਨੇਤਾ ਤੁਹਾਡੇ ਤਿਹਾੜ ਜੇਲ੍ਹ ਤੇ, ਤੇ ਤੁਹਾਡੇ ਮੁੱਖ ਮੰਤਰੀ ਦੇ ਕਨਵੀਨਰ ਦੀ ਜਾਣ ਦੀ ਤਿਆਰੀ ਹੈ।
ਹੂੰ ਹੂੰ
ਇਸ ਕਰਕੇ ਤੁਹਾਨੂੰ ਪਤਾ ਹੋਏਗਾ ਇਹਨਾਂ ਨੇ ਪਹਿਲਾਂ ਇਹਨਾਂ ਦੇ ਮੰਤਰੀਆਂ ਨੇ ਵੀ ਕਿਹਾ, ਆਤਿਸ਼ੀ ਨੇ ਵੀ ਕਿਹਾ ਸੀ ਵੀ ਜੇ ਗ੍ਰਿਫਤਾਰੀ ਉਹਨਾਂ ਨੂੰ ਹੁੰਦੀ ਹੈ ਤੇ ਸਰਕਾਰ ਤਿਹਾੜ ਜੇਲ੍ਹ 'ਚ ਚੱਲੇਗੀ।
ਜੀ।
ਇਸ ਕਰਕੇ ਹਾਲ ਦੀ ਘੜੀ ਸੰਭਵ ਨਹੀਂਗਾ। ਹਾਂ, ਲੰਮੇ ਸਮੇਂ ਵਾਸਤੇ ਜੇਲ੍ਹ ਚਲੇ ਗਏ ਤੇ ਫਿਰ ਮੁਸ਼ਕਲ ਜ਼ਰੂਰ ਹੋਏਗੀ, ਲੇਕਿਨ ਉਮੀਦ ਹੈ ਵੀ ਤੁਹਾਨੂੰ ਪਤਾ ਹੋਏਗਾ ਉਹਨਾਂ ਨੂੰ ਵੇਖੋ ਤਿੰਨ ਵਾਰੀ ਸਮਨ ਜਾਰੀ ਹੋ ਚੁੱਕੀ ਹੈ।
ਹੂੰ ਹੂੰ
ਜਸਵੰਤ ਸਿੰਘ ਗੱਜਣ ਮਾਜਰਾ ਨੂੰ ਸਮਨ ਜਾਰੀ ਕੀਤੇ ਤਿੰਨ ਚਾਰ ਵਾਰੀ, ਉਹ ਨਹੀਂ ਪੇਸ਼ ਹੋਇਆ ਤੇ ਅਖੀਰ ਤੇ ਅਗਲਾ ਕੋਰਟ ਕੋਲੋਂ ਵਾਰੰਟ ਲੈ ਕੇ ਨਾਲ ਸਰਚ ਕੀਤੀ, ਨਾਲ ਗ੍ਰਿਫਤਾਰ ਕਰ ਲਿਆ।
ਹੂੰ ਇਹ ਵੀ ਕਹਿੰਦੇ ਤੀਜੀ ਵਾਰੀ।
ਇੱਥੇ ਵੀ ਲੱਗਦਾ ਇੱਥੇ ਵੀ ਲੱਗਦਾ ਇਸੇ ਤਰੀਕੇ ਨਾਲ ਹੋਏਗਾ ਹੁਣ, ਕਿਉਂ ਪਹਿਲਾ ਸਮਨ ਇਹਨਾਂ ਨੂੰ ਤੀਹ ਅਕਤੂਬਰ ਨੂੰ ਜਾਰੀ ਹੋਇਆ, ਫਿਰ ਦੋ ਨਵੰਬਰ ਨੂੰ ਆ ਕੇ ਪੇਸ਼ ਹੋ ਨਹੀਂ ਪੇਸ਼ ਹੋਏ, ਨਾ ਠੋਕ ਕੇ ਜਵਾਬ ਦਿੱਤਾ ਵੀ ਤੁਹਾਡੇ ਸਮਨ ਗੈਰ ਕਾਨੂੰਨੀ ਹੈ।
ਹੂੰ ਹੂੰ ਜੀ।
ਇੱਕੀ ਦਸੰਬਰ ਨੂੰ ਫਿਰ ਪੇਸ਼ ਹੋਣ ਲਈ ਕਿਹਾ, ਕਹਿੰਦੇ ਜੀ ਮੈਂ ਤੇ ਵਿਪਾਸਨਾ ਤੇ ਜਾ ਰਿਹਾ।
ਹੂੰ ਹੂੰ
ਹੁਣ ਦੂਸਰੀ ਚੀਜ਼ ਅਗਲੀ ਗੱਲ, ਹੁਣ ਤਿੰਨ ਨੂੰ ਸਮਨ ਜਾਰੀ ਹੋਇਆ ਤੇ ਫਿਰ ਉਹੀ ਲਿਖ ਕੇ ਭੇਜਿਆ ਵੀ ਤੁਹਾਡਾ ਕੰਮ ਗੈਰ ਕਾਨੂੰਨੀ ਹੈ ਜੀ, ਤੁਹਾਡਾ ਪੋਲੀਟੀਕਲ ਵੈਂਡੇਟਾ ਵਾ, ਤੁਸੀਂ ਬੀਜੇ ਸਮਨ ਤੁਹਾਡੇ ਨਹੀਂ, ਇਹ ਬੀਜੇਪੀ ਦੇ ਸਮਝਣਾ, ਇਸ ਕਰਕੇ ਮੈਂ ਪੇਸ਼ ਨਹੀਂ ਹੁੰਦਾ, ਮੈਂ ਕੁਝ ਗਲਤ ਕੀਤਾ ਹੀ ਨਹੀਂ।
ਹੂੰ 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 ਜੀ।
ਉਹਦੇ ਵਿੱਚ ਆਤਿਸ਼ੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਉਹਨੇ ਕਿਹਾ ਨਹੀਂ ਪੇਸ਼ ਹੋਣਗੇ।
ਹੂੰ ਹੂੰ
ਹੁਣ ਪੋਸੀਬਿਲਿਟੀ ਆ ਵੀ ਇਹਨਾਂ ਨੂੰ ਫੜਨ ਵਾਸਤੇ ਉਹ ਲੈ ਸਕਦੇ ਨੇ ਸੰਮਨ, ਬਕਾਇਦਾ ਤੌਰ ਤੇ ਵਾਰੰਟ ਲੈ ਸਕਦੇ ਅਦਾਲਤ ਤੋਂ ਤੇ ਗ੍ਰਿਫਤਾਰ ਵੀ ਕਰ ਸਕਦੇ, ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ, ਕਿਸੇ ਵੇਲੇ ਗ੍ਰਿਫਤਾਰੀ ਹੋਣ ਤੋਂ ਬਾਅਦ ਜੇਲ੍ਹ ਵੀ ਜਾ ਸਕਦੇ ਨੇ।
ਹੂੰ ਹੂੰ ਜੀ।
ਲੇਕਿਨ ਉਸ ਤੋਂ ਬਾਅਦ ਜਿਹੜਾ ਇੰਡੀਆ ਗੱਠਜੋੜ ਆ ਉਹ ਕਿੰਨਾ ਕਿੰਨਾ ਦੇ ਹੱਕ ਚ ਉਤਰਦਾ ਵਾ ਇਹ ਨਹੀਂ ਪਤਾ, ਆ ਕੇ ਕੋਈ ਕਾਰਵਾਈ ਕਰਦਾ ਕਿ ਨਹੀਂ ਕਰਦਾ ਇਹ ਨਹੀਂ ਪਤਾ
ਹੂੰ ਹੂੰ
ਜੀ।
ਸੋ ਬਿਲਕੁਲ ਜੀ, ਦੇਖੋ ਕੀ ਕਾਰਵਾਈ ਹੁੰਦੀ ਹੈ ਕੀ ਨਹੀਂ ਹੁੰਦੀ, ਇੱਕ ਵੱਖਰੀਆਂ ਗੱਲਾਂ ਨੇ। ਪਰ ਗੱਲ ਕਰੀਏ ਆਪਾਂ ਪਹਿਲਵਾਨਾਂ ਦੀ, ਕਹਿੰਦੇ ਉਹ ਤਾਂ ਦੋ ਫਾੜ ਕਰਾਤੇ ਜੀ।
ਵੇਖੋ ਜਿਹੜੇ ਅੰਡਰ ਪੰਦਰਾਂ ਤੇ ਅੰਡਰ ਬਕਾਇਦਾ ਵੀਹ,
ਹੂੰ ਹੂੰ
ਇਹ ਦੋ ਪ੍ਰਕਾਰ ਦੇ ਪਹਿਲਵਾਨ ਅੱਜ ਜੰਤਰ ਮੰਤਰ ਤੇ ਬੈਠੇ ਸੀ ਵੀ ਜਿਹੜਾ ਸਾਕਸ਼ੀ ਮਲਕ ਤੇ ਬੰਨੇ ਦੂਜਾ ਹੈਗਾ ਵਾ ਬਜਰੰਗ ਪੂਨੀਆ, ਇਹਨਾਂ ਸਾਡਾ ਇੱਕ ਸਾਲ ਖਰਾਬ ਕਰ ਦਿੱਤਾ।
ਹੂੰ ਹੂੰ
ਉਹ ਇਸ ਗੱਲ 'ਚ ਆਏ ਸੀ ਵੀ ਜਿਹੜੀ ਅਨੁਰਾਗ ਠਾਕੁਰ ਖੇਡ ਮਿਨਿਸਟਰ ਨੇ ਬਕਾਇਦਾ ਤੌਰ ਤੇ ਇੱਕ ਐਡਹੌਕ ਕਮੇਟੀ ਬਣਾਈ, ਉਹਨੂੰ ਭੰਗ ਕਰਕੇ ਜਿਹੜੇ ਪਹਿਲੀ ਚੋਣ ਆਈ ਉਹਨੂੰ ਬਹਾਲ ਕੀਤਾ ਜਾਵੇ। ਹੁਣ ਤੁਸੀਂ ਸਮਝ ਲਓ ਇਸ਼ਾਰਾ ਕਿਹੜੇ ਪਾਸੇ, ਇਹ ਕਿਹਨੇ ਬਿਠਾਏ, ਜਿਹੜੇ ਥੋੜੇ ਬਾਲੇ ਬੰਦੇ ਬਿਠਾਏ, ਕਿਹਨੇ ਬਿਠਾਏ ਨੇ?
ਹੂੰ ਹੂੰ ਜੀ। ਹੂੰ ਹੂੰ
ਇਹ ਬ੍ਰਿਜ ਭੂਸ਼ਣ ਸ਼ਰਨ ਸਿੰਘ ਐਂਡ ਪਾਰਟੀ ਹੈ ਸਾਰੀ, ਜਿਨ੍ਹਾਂ ਨੇ ਬਿਠਾਏ ਸੀ।
ਜੀ,
ਹੁਣ ਉਹਨਾਂ ਬਿਠਾਏ, ਉਹਨਾਂ ਨੂੰ ਸੈਟੀਸਫਾਈ ਕਿੰਨਾ ਕੁ ਕਰਦੇ, ਕਿਵੇਂ ਕਰਦੇ, ਇਹ ਤੇ ਹੁਣ ਬੀਜੇਪੀ ਨੂੰ ਪਤਾ ਹੋਊਗਾ ਜਾਂ ਉੱਥੋਂ ਪੁਲਿਸ ਨੂੰ ਪਤਾ ਹੋਊਗਾ। ਲੇਕਿਨ ਵੇਖ ਲਓ ਉਹਨਾਂ ਨੇ ਇੱਕ ਧੜਾ ਹੋਰ ਖੜਾ ਕਰਤਾ ਬਜਰੰਗ ਪੂਨੀਆ ਤੇ ਸਾਕਸ਼ੀ ਮਲਿਕ ਦੇ ਖਿਲਾਫ।
ਹੂੰ ਹੂੰ ਜੀ।
ਲੇਕਿਨ ਉਹਨਾਂ ਦੀ ਗੱਲ ਕਿਸੇ ਨੇ ਸੁਣੀ।
ਹੂੰ ਹੂੰ
ਅਰਜਨ ਅਵਾਰਡ ਜਿਹੜਾ ਮਿਲਿਆ ਸੀ ਵਿਨੇਸ਼ ਫੋਗਾਟ ਨੂੰ, ਉਹਨੇ ਵੀ ਆਪਣੀ ਜਾ ਕੇ ਗਈ ਵਾਪਸ ਕਰ ਨਹੀਂ ਲਿਆ, ਉੱਥੇ ਸੜਕ ਤੇ ਰੱਖ ਕੇ ਵੀ ਲੈ ਜਾਓ ਆਪਣੀ ਚੁੱਕ ਕੇ ਲੋੜ ਨਹੀਂ।
ਜੀ।
ਇਸੇ ਤਰ੍ਹਾਂ ਬਜਰੰਗ ਪੂਨੀਆ ਗਿਆ।
ਹੂੰ ਹੂੰ
ਸਾਕਸ਼ੀ ਮਲਿਕ ਨੇ ਤੇ ਆਪਣੇ ਬੂਟ ਲਾਹ ਕੇ ਟੇਬਲ ਤੇ ਰੱਖਤੇ ਵੀ ਅੱਜ ਤੋਂ ਬਾਅਦ ਮੈਂ ਕੁਸ਼ਤੀ ਨਹੀਂ ਲੜੂੰਗੀ।
ਜੀ।
ਜਿਨ੍ਹਾਂ ਦੇ ਪਰਿਵਾਰਕ ਪਿਛੋਕੜ ਕੁੜੀਆਂ ਦੇ ਲੈ ਲਓ, ਜਿਨ੍ਹਾਂ ਨੇ ਸਾਨੂੰ ਐਡੇ ਐਡੇ ਇਨਾਮ ਦਵਾਏ, ਉਹ ਮੈਡਲ ਕਿੰਨੇ ਦੇ ਕਿੰਨੇ ਨਹੀਂ ਨੇ।
ਹੂੰ ਹੂੰ
ਬ੍ਰਿਜ ਭੂਸ਼ਣ ਸ਼ਰਨ ਸਿੰਘ ਕਹਿੰਦਾ ਜਿਹੜੇ ਮੈਡਲਾਂ ਦੀ ਗੱਲ ਕਰਦੇ ਪੰਦਰਾਂ ਰੁਪਈਆਂ ਦੇ ਪੰਦਰਾਂ ਪੰਦਰਾਂ ਰੁਪਏ ਦੇ ਮਿਲ ਜਾਂਦੇ ਆ।
ਹੂੰ ਹੂੰ
ਉਹਨਾਂ ਅੱਗੋਂ ਕਿਹਾ ਸੀ ਤੇਰੇ ਵਾਸਤੇ ਪੰਦਰਾਂ ਰੁਪਏ ਦੇ, ਅਸੀਂ ਜ਼ਿੰਦਗੀ ਗਾਲਤੀ ਦੇ ਵਾਸਤੇ ਮੈਡਲ ਲੈਣ ਵਾਸਤੇ।
ਜੀ।
ਇਸ ਕਰਕੇ ਤੁਹਾਡੀ ਗੱਲ ਠੀਕ ਆ, ਦੁਫਾੜ ਕਰਤੇ ਅੰਡਰ ਪੰਦਰਾਂ ਅੰਡਰ ਅੰਡਰ ਵੀਹ ਜਿਹੜੇ ਹੋਏ ਸੀ ਉਹਨਾਂ ਨੂੰ ਖੜਾ ਕਰਤਾ ਵੀ ਤੁਹਾਡਾ ਇੱਕ ਸਾਲ ਬਰਬਾਦ ਕਰਤਾ ਤੇ ਤੁਸੀਂ ਪ੍ਰੋਟੈਸਟ ਕਰੋ ਉਹਨਾਂ ਦੇ ਖਿਲਾਫ।
ਹੂੰ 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 ਹੂੰ
ਜੀ
ਬਸ ਜੀ।
ਜੀ
ਤੇ ਹੁਣ ਕਾਂਗਰਸ ਤੇ ਆਪ ਆਗੂ ਵੀ ਆਹਮਣੇ ਸਾਹਮਣੇ ਹੋ ਗਏ, ਸਿੱਧੇ ਦੋਸ਼ ਲਾਉਣ ਲੱਗੇ ਆ।
ਵੇਖੋ, ਇਹ ਬਕਾਇਦਾ ਤੌਰ ਤੇ ਸਿੱਧੂ ਨੇ ਵੀ ਇਹੋ ਗੱਲ ਕਹੀ।
ਹੂੰ ਹੂੰ
ਸਿੱਧੂ ਨੇ ਪਹਿਲਾਂ ਇਹਨੇ ਕਿਹਾ ਸੀ ਵੀ ਜਿੱਤੇਗੀ ਜਿੱਤੇਗਾ Punjab, ਹੁਣ ਇਹਦੇ ਨਾਲ ਹੋਰ ਜੋੜਤਾ ਵੀ ਜਿੱਤੇਗਾ Punjab ਤੇ ਜਿੱਤੇਗੀ ਕਾਂਗਰਸ।
ਹੂੰ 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 ਹੂੰ
ਮਹਾਰਾਜ ਦੀ ਰੈਲੀ ਤੋਂ ਬਾਅਦ ਹੁਣ ਇੱਕ ਰੈਲੀ ਹੋਰ ਕੀਤੀ ਜਾ ਰਹੀ
ਜੀ
ਬਠਿੰਡਾ ਹਲਕੇ ਦੇ ਵਿੱਚ। ਇੰਜ ਮਹਿਸੂਸ ਕੀਤਾ ਸੀ ਵੀ ਸ਼ਾਇਦ ਇਹ ਆਪਣੀ ਪਤਨੀ ਨੂੰ ਉੱਥੋਂ ਇਲੈਕਸ਼ਨ ਲੜਾਉਣਾ ਚਾਹੁੰਦੇ ਆ।
ਜੀ।
ਜਦੋਂ ਸਿੱਧੂ ਸਾਹਿਬ ਨੂੰ ਪੁੱਛਿਆ ਗਿਆ ਵੀ ਕੀ ਤੁਸੀਂ ਆਪਣੀ ਪਤਨੀ ਨੂੰ ਇਲੈਕਸ਼ਨ ਲੜਾਉਣਾ ਚਾਹੁੰਦੇ ਹੋ, ਅੱਗੋਂ ਜਵਾਬ ਮਿਲਿਆ ਸੀ ਇਹ ਉਹਨਾਂ ਨੂੰ ਪੁੱਛੋ।
ਹੂੰ ਹੂੰ ਜੀ।
ਇਹ ਸੰਕੇਤ ਇਸੇ ਪਾਸੇ ਦਿੰਦੇ ਨੇ।
ਹੂੰ ਹੂੰ
ਦੂਸਰੀ ਚੀਜ਼, ਜਿਹੜੀ ਗੱਲ ਭਗਵੰਤ ਮਾਨ ਨੇ ਕਹੀ ਸੀ ਇੱਕ ਕਾਂਗਰਸ ਹੁੰਦੀ ਸੀ, ਇਹ ਅਸੀਂ ਇਤਿਹਾਸ ਪੜ੍ਹਿਆ ਕਰਾਂਗੇ ਹੁਣ।
ਜੀ। ਹੂੰ ਹੂੰ
ਉਹਨੇ ਫਿਰ ਕਿਹਾ ਵੀ ਜੇ ਮਸਲਿਆਂ ਦੀ ਇਹ ਜਿਹੜਾ ਖਾਨ ਜਿਹੜਾ ਪਾਇਆ ਸੀ ਉਹਨੇ ਬਕਾਇਦਾ ਤੌਰ ਤੇ, ਹੁਣ ਉਹਨੇ ਇੰਨੀ ਗੱਲ ਕਹਿਤੀ ਕਾਂਗਰਸ ਸੀ ਹੈ ਕਾਂਗਰਸ ਰਹੇਗੀ, ਲੇਕਿਨ ਆਮ ਆਦਮੀ ਪਾਰਟੀ ਦੀ ਨਕਸ਼ੇ ਦੱਸੇਗੀ।
ਜੀ। ਹੂੰ ਹੂੰ
ਉਹਨੇ ਕਿਹਾ ਅਸੀਂ ਜਾ ਕੇ ਤੇ ਰੈਲੀ ਕਰਾਂਗੇ, ਕਹਿੰਦਾ ਛਿਆਹਠ ਸੌ ਕਰੋੜ ਰੁਪਏ ਦਾ ਕਰਜ਼ਾ ਤੁਸੀਂ ਕਿਵੇਂ ਲਾਓਗੇ?
ਹੂੰ ਹੂੰ
ਕਿਹੜਾ ਜਿਹੜਾ ਇਹਨਾਂ ਬਕਾਇਦਾ ਤੌਰ ਤੇ ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦਿਆ ਨਾ ਆਪਣਾ ਥਰਮਲ ਪਲਾਂਟ,
ਆ ਥਰਮਲ ਪਲਾਂਟ, ਉਹਦਾ ਤਾਂ ਰੌਲਾ ਹੀ ਪਿਆ ਖੜਾ ਜੀ ਹਜੇ।
ਉਹਦੇ ਵਿੱਚ ਦਸ ਬੈਂਕਾਂ ਦਾ ਕਰਜ਼ਾ, ਲੇਕਿਨ ਉਹ ਕਹਿੰਦੇ ਦਿਵਾਲੀਆਪਨ ਕਰਕੇ ਉਹਨਾਂ ਨੇ ਆਪਣਾ ਕੰਮ ਕਲੀਅਰ ਕਰ ਲਿਆ ਤੇ ਹੁਣ ਇੱਕ ਹਜ਼ਾਰ ਅੱਸੀ ਕਰੋੜ ਰੁਪਈਆ ਉਹ ਬੈਂਕਾਂ ਨੂੰ ਪੈਸੇ ਜਾਣੇ ਆ।
ਹੂੰ ਹੂੰ
ਇਹਨਾਂ ਨੂੰ ਜਾਣੇ।
ਵਨ ਟਾਈਮ ਸੈਟਲਮੈਂਟ ਹੋ ਗਈ ਉਹ।
ਦਸ ਦਸ ਪ੍ਰਾਈਵੇਟ ਪਾਰਟੀਆਂ ਉੱਥੇ ਬੋਲੀ ਦੇਣ ਵਾਸਤੇ ਆਏ ਸੀ, ਲੇਕਿਨ ਉਹਨਾਂ ਪਲਾਂਟ ਨਹੀਂ ਲਿਆ, ਸਰਕਾਰ ਨੇ ਲਿਆ।
ਹੂੰ ਹੂੰ
ਕੀ ਸਰਕਾਰ ਚਲਾ ਸਕੂਗੀ ਹੁਣ?
ਹੂੰ
ਇਸ ਕਰਕੇ ਜਿਹੜਾ ਵਾ ਉਹਨੇ ਵੀ ਕੀਤੇ ਵੀ ਛਿਆਹਠ ਸੌ ਕਰੋੜ ਰੁਪਈਆ ਤੁਸੀਂ ਕਹਿੰਦੇ ਇੱਕ ਹਜ਼ਾਰ ਅੱਸੀ ਦਾ ਛਿਆਹਠ ਸੌ ਰੁਪਈਆ ਜੇ ਤੁਹਾਨੂੰ ਦੇਣਾ ਪੈ ਗਿਆ ਤਾਂ ਕਿੱਥੋਂ ਦਿਓਗੇ ਤੁਸੀਂ?
ਹੂੰ ਹੂੰ
ਦੂਸਰੀ ਦਾਨੇ ਵਾਲੇ ਸਾਹਿਬ, ਚਲੋ ਥਰਮਲ ਪਲਾਂਟ ਤੁਸੀਂ ਲੈ ਲਿਆ ਤੇ ਨਾਲ ਪੱਚੀ ਸੌ ਕਰੋੜ ਰੁਪਈਆ ਕਰਜ਼ਾ ਵੀ ਹੋਰ ਲੈ ਲਿਆ
ਜੀ, ਹੂੰ ਹੂੰ
ਅਦਾਇਗੀ ਕਰਨ ਵਾਸਤੇ।
ਜੀ,
ਜੇ ਕਰਜ਼ਾ ਲੈ ਕੇ ਤੁਸੀਂ ਪਲਾਂਟ ਲੈਣਾ ਤੇ ਕੀ ਫਾਇਦਾ ਉਹਦਾ ਦੱਸੋ?
ਕੀ ਫਾਇਦਾ? ਹਾਂ,
ਇਸ ਕਰਕੇ ਉਹਦੇ ਸਿੱਧੂ ਨੇ ਕਾਫੀ ਰਗੜ ਬੱਲੇ ਕੱਢੇ ਇਹਨਾਂ ਦੇ ਵੀ ਲਾਅ ਐਂਡ ਆਰਡਰ the situation Punjab 'ਚ ਖਰਾਬ ਹੋ ਚੁੱਕੀ ਹੈ, ਕਰਜ਼ੇ ਤੇ ਕਰਜ਼ਾ ਚੜੀ ਜਾ ਰਿਹਾ ਵਾ।
ਹੂੰ ਹੂੰ
ਲੇਕਿਨ ਅਸੀਂ ਇਹ ਇਹ ਕਾਂਗਰਸ ਦੀ ਗੱਲ ਕਰਦੇ, ਕਾਂਗਰਸ ਨੂੰ ਕੁਝ ਹੋਣ ਵਾਲਾ ਨਹੀਂ, ਬੜੀ ਪੁਰਾਣੀ ਪਾਰਟੀ ਹੈ, ਲੇਕਿਨ ਆਮ ਆਦਮੀ ਪਾਰਟੀ ਨਕਸ਼ੇ ਤੋਂ ਕਿਸੇ ਕਿਸੇ ਵੇਲੇ ਮਿਟ ਸਕਦੀ ਹੈ।
ਹੂੰ ਹੂੰ ਜੀ।
ਜੀ
ਇਹ ਬੜੀਆਂ ਜਿਹੜੀਆਂ Punjab ਦੇ ਲਈ ਤੇ ਹੋਰ ਸਾਰੀਆਂ ਗੱਲਾਂ ਕਰੀਏ। ਹਾਂਜੀ, ਤੇ ਹੁਣ ਦਿੱਲੀ ਦੇ ਬਾ ਸਿੰਘੂ ਬਾਰਡਰ ਤੇ ਕਹਿੰਦੇ ਇੱਕ ਵਾਰੀ ਫੇਰ ਗੱਜਣਗੇ ਕਿਸਾਨਾਂ ਦੇ ਨਾਅਰੇ।
ਜੀ ਜੀ ਜਦੋਂ ਤਿੰਨ ਬਿੱਲ ਵਾਪਸ ਕਰਾਉਣ ਦੀ ਗੱਲ ਚੱਲੀ ਸੀ, ਸਵਾ ਸਾਲ ਜਿਹੜਾ ਸੀ ਉਹ ਉੱਥੇ ਤੁਹਾਨੂੰ ਪਤਾ ਧਰਨਾ ਚੱਲਿਆ,
ਹੂੰ ਹੂੰ
ਉਹਦੇ ਵਿੱਚ ਬੱਤੀ ਕਿਸਾਨ ਜਥੇਬੰਦੀਆਂ ਸੀ
ਹੂੰ ਹੂੰ
ਤੇ ਜਿਨ੍ਹਾਂ ਦੇ ਵਿੱਚੋਂ ਪੰਦਰਾਂ ਕਿਸਾਨ ਜਥੇਬੰਦੀਆਂ ਨੇ ਬਕਾਇਦਾ ਤੌਰ ਤੇ ਇੱਕ ਲੈਟਰ ਤੇ ਸਾਈਨ ਕੀਤੀ।
ਜੀ।
ਉਹ ਲੈਟਰ ਕੀ ਸੀ ਕਿ ਮੈਂ ਉਹਨਾਂ ਲੀਡਰ ਦਾ ਨਾਂ ਨਹੀਂ ਲੈਣਾ ਹੁਣ, ਉਹਨਾਂ ਦੇ ਵਕਾਰ ਦਾ ਸਵਾਲ ਆ। ਉਹ ਲੈਟਰ ਸਰਕਾਰ ਨੂੰ ਸੀ ਵੀ ਇੱਕ ਕਾਨੂੰਨ ਨੂੰ ਮਾਨਤਾ ਦੇ ਦਿਓ,
ਜੀ,
ਇੱਕ ਨੂੰ ਖਤਮ, ਇੱਕ ਇੱਕ ਲਾਗੂ ਕਰ ਦਿਓ ਤੇ ਇੱਕ ਤੇ ਕਮੇਟੀ ਬਣਾ ਦਿਓ।
ਹੂੰ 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 ਹੂੰ
ਜਦੋਂ ਉਹ ਪੰਦਰਾਂ ਦੀ ਚਿੱਠੀ ਸਾਹਮਣੇ ਆ ਗਈ ਵੀ ਆ ਤੁਸੀਂ ਸਾਈਨ ਕੀਤੇ, ਉਹ ਮੰਨੇ ਹਾਂ ਕੀਤੇ,
ਜੀ,
ਲੇਕਿਨ ਜਿਹੜੀਆਂ ਖੱਬੀਆਂ ਧਿਰੇ ਦੀਆਂ ਪਾਰਟੀਆਂ ਸੀਗੀਆਂ ਸੋਲਾਂ ਸਤਾਰਾਂ, ਉਹ ਇੱਕ ਪਾਸੇ ਰਹਿ ਗਈਆਂ ਤੇ ਬਹੁਤ ਸੰਮਤੀ ਨਾਲ ਫੈਸਲਾ ਹੋ ਗਿਆ ਵੀ ਇਸ ਚਿੱਠੀ ਨੂੰ ਮਾਨਤਾ ਨਹੀਂ ਦਿੱਤੀ ਜਾਵੇ।
ਹੂੰ ਹੂੰ ਜੀ, ਹੂੰ ਹੂੰ
ਹੁਣ ਉਹਦੇ ਵਿੱਚੋਂ ਬਹੁਤੀਆਂ ਕਿਸਾਨ ਜਥੇਬੰਦੀਆਂ ਜਿਹੜੇ ਅਠਾਰਾਂ ਦੀ ਗੱਲ ਕਰਦੇ ਆ, ਪਹਿਲੀ ਗੱਲ ਤੇ ਉਹ ਬੱਤੀ ਤੋਂ ਪਝੱਤਰ ਜਥੇਬੰਦੀਆਂ ਬਣ ਗਈਆਂ
ਹੂੰ ਹੂੰ ਜੀ,
ਤੇ ਉਹਦੇ ਵਿੱਚੋਂ ਅਠਾਰਾਂ ਜਥੇਬੰਦੀਆਂ ਜਿਹੜੀਆਂ ਵਾ ਉਹ ਤੇਰਾਂ ਫਰਵਰੀ ਨੂੰ ਜਾ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ, ਜਿਹਦੇ ਵਿੱਚ ਸਵਾਮੀਨਾਥਨ ਜਿਹੜਾ ਵਾ ਸਵਾਮੀਨਾਥਨ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਲਾਗੂ ਕਰਾਉਣ ਵਾਸਤੇ, ਫਿਰ ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ, ਐਮ ਐਸ ਪੀ ਹਰ ਫਸਲ ਦੇ ਲਾਗੂ ਕਰਾਉਣ ਵਾਸਤੇ, ਇਹਨਾਂ ਮੰਗਾਂ ਨੂੰ ਲੈ ਕੇ ਉਹ ਜਾ ਰਹੇ ਨੇ।
ਹੂੰ ਹੂੰ ਜੀ, ਜੀ।
ਹੁਣ ਪਤਾ ਨਹੀਂ ਹਰਿਆਣੇ ਦਾ ਬਾਰਡਰ ਪਾਰ ਕਰ ਦਿੰਦੇ ਕਿ ਨਹੀਂ ਕਰ ਦਿੰਦੇ, ਇਹ ਤੇ ਬਾਅਦ ਦੀ ਗੱਲ ਆ।
ਹੂੰ ਹੂੰ
ਲੇਕਿਨ ਮੈਂ ਇਹ ਦੱਸ ਦਿਆਂ ਵੀ ਇਹਨਾਂ ਦੇ ਵਿੱਚੋਂ ਇੱਕ ਜਥੇਬੰਦੀ ਉਹ ਆ ਕਿਸਾਨ ਸੰਘਰਸ਼ ਕਮੇਟੀ,
ਜੀ, ਉਹੀ
ਜਿਨ੍ਹਾਂ ਨੇ ਛੱਬੀ ਜਨਵਰੀ ਦਾ ਜਿਹੜਾ ਸਾਡਾ ਹੈਗਾ ਸੀ ਮਾਰਚ, ਉਹ ਫੇਲ ਕੀਤਾ ਸੀ ਇਹਨਾਂ ਨੇ।
ਉਹ ਸਭ ਤੋਂ ਪਹਿਲਾਂ ਅੱਗੇ ਟੱਪ ਕੇ ਖੜ੍ਹ ਗਏ ਸੀ। ਹੂੰ ਹੂੰ
ਉਹ ਕਿਹਦੇ ਕਹਿਣ ਤੇ ਫੇਲ ਕੀਤਾ ਨਹੀਂ ਪਤਾ।
ਹੂੰ ਹੂੰ
ਜੇ ਕਿਤੇ ਉਹ ਮੋਰ ਮਾਰਚ ਬਕਾਇਦਾ ਤੌਰ ਤੇ ਰਿੰਗ ਰੋਡ ਤੇ ਚੱਲ ਜਾਂਦਾ, ਦੁਨੀਆ ਭਰ ਦੀ ਪ੍ਰੈਸ ਆਈ ਸੀ ਉੱਥੇ, ਤੇ ਇੱਕ ਇਤਿਹਾਸਕ ਮਾਰਚ ਬਣਨਾ ਸੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਉਹ ਸਾਨੂੰ ਹਮੇਸ਼ਾ ਹੀ ਉਸ ਚੀਜ਼ ਦਾ ਹੂੰ
ਲੇਕਿਨ ਇਹਨਾਂ ਲੋਕਾਂ ਦੀ ਗਲਤੀ ਕਰਕੇ ਉਹ ਮਾਰਚ ਵੀ ਜਿਹੜਾ ਨਾ ਹੋ ਸਕਿਆ। ਇੱਕ ਜਵਾਨ ਦੀ ਉੱਥੇ ਮੌਤ ਵੀ ਹੋ ਗਈ, ਕਈ ਨੌਜਵਾਨ ਫੜ ਕੇ ਅੰਦਰ ਵੀ ਕੀਤੇ ਗਏ ਜਿਹੜੇ ਅਜੇ ਤੱਕ ਵੀ ਤਰੀਕਾਂ ਭੁਗਤਣ ਡਏ ਨੇ।
ਹੂੰ ਹੂੰ
ਤੇ ਜੇ ਉਹ ਰਿੰਗ ਰੋਡ ਤੇ ਨਿਕਲ ਜਾਂਦਾ ਮਾਰਚ, ਤੇ ਉਹਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਟਰੈਕਟਰ ਸ਼ਾਮਲ ਹੋਣੇ ਸੀ।
ਬਿਲ ਹੂੰ ਹੂੰ ਹੂੰ
ਅਠਾਰਾਂ ਘੰਟੇ ਦਾ ਮਾਰਚ ਸੀ। ਇਸ ਕਰਕੇ ਜੇ ਇਹ ਕਿਸਾਨ ਫਿਰ ਜਿੰਨੀ ਚੱਲੀਆਂ ਵਾ ਤੇ ਇਹਨਾਂ ਤੇ ਵਾਚ ਡੌਗ ਵਾਲਾ ਕੰਮ ਕਰਨਾ ਚਾਹੀਦਾ ਵੀ ਨਿਸ਼ਾਨਾ ਕੀ ਇਹਨਾਂ ਦਾ
ਹੂੰ ਹੂੰ।
ਜੀ।
ਹੋਰ ਕੁਝ ਖਾਸ ਜੀ ਜਾਣ ਤੋਂ ਪਹਿਲਾਂ ਅੱਜ ਦੀ ਤਾਜ਼ਾ ਤਰੀਨ ਕੋਈ ਖਬਰ?
ਬਸ ਇੱਕ ਨਾ ਮੈਂਬਰੀ ਚਾਰ ਮੈਂਬਰੀ ਕਮੇਟੀ ਬਣਾਈ ਹੈ ਜੀ ਅੱਜ
ਅੱਛਾ ਜੀ।
ਬਕਾਇਦਾ ਤੌਰ ਤੇ। ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਨੇ, ਉਹਨਾਂ ਦੀ ਰਿਪੋਰਟ ਜਿਹੜੀ ਬੀਪੀ ਤਿਵਾੜੀ ਸੀ, ਉਹ ਹਿਊਮਨ ਰਾਈਟਸ ਵਾਲਿਆਂ ਨੇ, ਮਨੁੱਖੀ ਅਧਿਕਾਰ ਵਾਲਿਆਂ ਨੇ ਬਕਾਇਦਾ ਜਥੇਦਾਰ ਅਕਾਲ ਤਖਤ ਨੂੰ ਦਿੱਤੀ ਸੀ।
ਹੂੰ ਹੂੰ ਜੀ
ਉਹ ਸਰਬਜੀਤ ਸਿੰਘ ਵੇਰਕਾ ਜਿਹੜੇ ਐਡਵੋਕੇਟ ਸੀ, ਮੇਰੀ ਗੱਲ ਵੀ ਹੋਈ ਸੀ। ਮੈਂ ਕਿਹਾ ਜਥੇਦਾਰ ਨੂੰ ਦੇਣ ਦਾ ਕੀ ਮਤਲਬ ਹੈ?
ਜੀ।
ਉਹ ਕਹਿੰਦੇ ਜੇ ਤੇ ਪਰਚਾ ਦਰਜ ਕਰਾਉਣਾ ਹੋਵੇ ਤੇ ਸਾਨੂੰ ਹਾਈ ਕੋਰਟ ਜਾਣਾ ਪਊਗਾ, ਤੇ ਜਥੇਦਾਰ ਦਾ ਬਿਆਨ ਤੇ ਸ਼੍ਰੋਮਣੀ ਕਮੇਟੀ ਦਾ ਦਬਾਅ ਪੈ ਜਾਵੇ ਤੇ ਇਹ ਪਰਚਾ ਸਿੱਧਾ ਸਰਕਾਰ ਦਰਜ ਕਰ ਸਕਦੀ।
ਹੂੰ ਹੂੰ ਜੀ।
ਹੁਣ ਉਹ ਜਿਹੜੀ ਲਿਖੀ ਸੀ ਰਿਪੋਰਟ ਆਈ ਸੀ, ਉਹਦੀ ਕਾਪੀ ਜਥੇਦਾਰ ਨੇ ਆਪਣਾ ਡੀਓ ਲਾ ਕੇ ਭੇਜ ਦਿੱਤੀ ਹੈ SGPC ਨੂੰ, ਆਦੇਸ਼ ਜਾਰੀ ਕਰਤੇ ਫਿਰ ਤੇ ਤੁਸੀਂ ਕਾਰਵਾਈ ਕਰੋ।
ਜੀ।
ਉਹਦੇ ਵਾਸਤੇ ਬਕਾਇਦਾ ਤੌਰ ਤੇ ਕਾਰਵਾਈ ਕਰਨ ਵਾਸਤੇ SGPC ਨੇ ਚਾਰ ਮੈਂਬਰੀ ਕਮੇਟੀ ਬਣਾਈ ਆ, ਜਿਹਦੇ ਵਿੱਚ ਜਿਹੜੇ ਸਾਡੇ ਐਡਵੋਕੇਟ ਐਡਵੋਕੇਟ ਪਰਨੀਤ ਕੌਰ ਨੇ, ਇਹ Punjab ਹਰਿਆਣਾ ਹਾਈ ਕੋਰਟ ਚ ਹੈਗੇ ਨੇ, ਪਰਨੀਤ ਕੌਰ ਸੇਖੋਂ, ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਤੇ ਬਲਜੀਤ ਬਲਤੇਜ ਸਿੰਘ ਢਿੱਲੋਂ, ਇਹ ਸਾਬਕਾ ਜ਼ਿਲ੍ਹਾ ਅਟਾਰਨੀ ਹੈਗੇ ਰਹੇ ਨੇ ਜਲੰਧਰ।
ਹੂੰ ਹੂੰ ਜੀ। ਹੂੰ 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 ਹੂੰ
ਇੱਕ ਅਮਰਜੀਤ ਸਿੰਘ ਧਾਮੀਆਂ ਨੇ, ਇਹ ਹੁਸ਼ਿਆਰਪੁਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਰਹੇ ਨੇ।
ਜੀ।
ਇਸੇ ਤਰ੍ਹਾਂ ਭਗਵਾਨ ਸਿੰਘ ਸਿਆਲਕਾ, ਇਹ ਐਡਵੋਕੇਟ ਵੀ ਨੇ ਤੇ SGPC ਮੈਂਬਰ ਵੀ ਨੇ।
ਹੂੰ ਹੂੰ
ਇਹ ਚਾਰ ਮੈਂਬਰਾਂ ਦੀ ਕਮੇਟੀ ਬਣਾ ਦਿੱਤੀ ਗਈ ਹੈ ਵੀ ਇਹਦੇ ਤੇ ਵਿਚਾਰ ਕਰਕੇ ਅਗਲੇਰੀ ਕਾਰਵਾਈ ਤੁਸੀਂ ਕਰੋ ਵੀ ਪਰਚਾ ਦਰਜ ਕਿਵੇਂ ਕਰਾਉਣਾ।
ਜੀ।
ਹੁਣ ਦੇਖਦੇ ਹਾਂ ਪਰਚਾ ਦਰਜ ਹੁੰਦਾ ਕਿ ਨਹੀਂ ਹੁੰਦਾ।
ਹੂੰ ਹੂੰ।
ਜੀ,
ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਮਿਹਰਬਾਨੀ।
ਸ਼ੁਕਰੀਆ, ਧੰਨਵਾਦ।
ਜੀ ਨਵੀਂ ਡੀ ਡੀ ਪੰਦਰਾਂ ਚਲਾਉਂਦੇ ਜਾਂ ਪੈਕਾਰ Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing. ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ ਦੋ ਸੌ ਅਠਾਸੀ ਔਨ ਹਾਈਵੇ ਚਾਰ ਸੌ ਇੱਕ ਔਰ exit five on Q E W. Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ ਜ਼ੀਰੋ ਛੇ ਛੇ ਜ਼ੀਰੋ, five one nine six two two zero six six zero. Q T L, because we care.
Quick Truck Lube.
ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜੁਐਲਰੀ ਕਿੱਥੋਂ ਲੈਣੀ ਹੈ?
ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ ਬਾਈ ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸ਼ੈਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ ਦੋ ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। ਚੌਵੀ ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
ਹੰਡਰਡ ਪਰਸੈਂਟ ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ two five four one six hundred Fort Avenue, South East, Kent.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। ਇਹਦਾ ਰਾਜ਼ ਹੈ Arlington fuel stop.
Arlington fuel stop, ਅਠਾਰਾਂ ਸੌ ਇੱਕ Pioneer Street Highway, exit ਦੋ ਸੌ ਅੱਠ ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ ਤਿੰਨ ਸੌ ਸੱਠ ਛੇ ਸੌ ਬਵੰਜਾ ਸੱਠ ਛਿਆਹਠ, ਯਾਨੀ ਤਿੰਨ ਛੇ ਜ਼ੀਰੋ ਛੇ ਪੰਜ ਦੋ ਛੇ ਜ਼ੀਰੋ ਛੇ ਛੇ। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, ਚੌਦਾਂ ਅੱਠ ਸੌ ਚੌਦਾਂ Elm Street, Lost Hills, phone number ਛੇ ਇੱਕ ਇਕਾਹਠ ਸੱਤ ਸੌ ਸਤਾਨਵੇਂ ਤੇਈ ਚੁਰੰਜਾ।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ ਉਨਤਾਲੀ ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। ਪੱਚੀ ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, T A Madera, exit ਇੱਕ ਸੌ ਚੁਤਾਲੀ, ਹਾਈਵੇ ਨੜਿੰਨਵੇਂ। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ at five five nine nine six four seven seven eight seven। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ।